ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਵਾਹਨ ਚੋਰ ਲਗਾਤਾਰ ਸਰਗਰਮ ਹਨ। ਹੁਣ ਦੋ ਚੋਰਾਂ ਨੇ ਮਾਡਲ ਟਾਊਨ ਇਲਾਕੇ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ IELTS ਸੈਂਟਰ ਦੇ ਬਾਹਰ ਪਾਰਕ ਕੀਤੀ ਹੋਈ ਅਧਿਆਪਕ ਦੀ ਇੱਕ ਐਕਟਿਵਾ ਚੋਰੀ ਕਰ ਲਈ। ਦੋਵੇਂ ਚੋਰ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ। ਅਧਿਆਪਕ ਸ਼ਿਵਾਂਗੀ ਸੱਭਰਵਾਲ ਨੇ ਦੱਸਿਆ ਕਿ ਉਸ ਦੀ ਐਕਟਿਵਾ ਹਜੇ ਨਵੀਂ ਸੀ। ਉਹ IELTS ਦੇ ਵਿਦਿਆਰਥੀਆਂ ਨੂੰ ਕੋਚਿੰਗ ਦੇਣ ਦੇ ਲਈ ਸੈਂਟਰ ਆਈ ਸੀ। ਜਦੋਂ ਉਹ ਵਾਪਸ ਜਾਣ ਲੱਗੀ ਤਾਂ ਆਪਣੀ ਚੋਰੀ ਹੋਈ ਐਕਟਿਵਾ ਨੂੰ ਦੇਖ ਕੇ ਦੰਗ ਰਹਿ ਗਈ। ਸੀਸੀਟੀਵੀ ਕੈਮਰੇ ਦੇ ਵਿੱਚ ਜਾਂਚ ਕਰਨ ਤੇ ਪਤਾ ਲੱਗਾ ਕਿ ਦੋ ਐਕਟਿਵਾ ਚੋਰੀ ਕਰਦੇ ਹੋਏ ਦਿਖਾਈ ਦੇ ਰਹੇ ਹਨ। ਸੀਸੀਟੀਵੀ ਫੁਟੇਜ ਦੇ ਮੁਤਾਬਕ ਦੋਵਾਂ ਚੋਰਾਂ ਨੇ ਆਪਣੇ ਮੂੰਹ ਕੱਪੜੇ ਦੇ ਨਾਲ ਢੱਕੇ ਹੋਏ ਸਨ। ਮੁਲਜ਼ਮ ਵੱਖ-ਵੱਖ ਸਕੂਟਰੀਆਂ ਤੇ ਆਏ। ਚੋਰਾਂ ਨੇ ਐਕਟਿਵਾ ਦਾ ਤਾਲਾ ਖੋਲ੍ਹਣ ਦੇ ਲਈ ਕੁਝ ਚਾਬੀਆਂ ਦੀ ਵੀ ਵਰਤੋਂ ਕੀਤੀ। ਜਦੋਂ ਐਕਟਿਵਾ ਨਾ ਖੁੱਲ੍ਹੀ ਤਾਂ ਉਸ ਨੇ ਜ਼ਮੀਨ ਤੋਂ ਪੱਥਰ ਚੁੱਕ ਕੇ ਹੈਂਡਲ ਦਾ ਤਾਲਾ ਤੋੜ ਦਿੱਤਾ ਅਤੇ ਇਸ ਦੌਰਾਨ ਸਕੂਟਰੀ ਸਟਾਰਟ ਨਾ ਹੋਣ ਕਾਰਨ ਚੋਰ ਦੇ ਸਾਥੀ ਨੇ ਮਦਦ ਕੀਤੀ ਅਤੇ ਉਸ ਦੀ ਲੱਤ ਦੇ ਨਾਲ ਐਕਟਿਵਾ ਨੂੰ ਪਿੱਛੇ ਤੋਂ ਧੱਕਾ ਦਿੰਦੇ ਹੋਏ ਲੈ ਗਿਆ। ਉੱਥੇ ਇਸ ਸੰਬੰਧੀ ਥਾਣਾ ਮਾਡਲ ਟਾਊਨ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ। ਐਸਐਚਓ ਗੁਰਸ਼ਿੰਦਰ ਕੌਰ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਛਾਣ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਵਾਹਨ ਚੋਰ ਗਿਰੋਹ ਨੂੰ ਕਾਬੂ ਕਰ ਲਿਆ ਜਾਵੇਗਾ। Bureau report, SMZ News. Punjab ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਵਾਹਨ ਚੋਰ ਲਗਾਤਾਰ ਸਰਗਰਮ ਹਨ। ਹੁਣ ਦੋ ਚੋਰਾਂ ਨੇ ਮਾਡਲ ਟਾਊਨ ਇਲਾਕੇ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ IELTS ਸੈਂਟਰ ਦੇ ਬਾਹਰ ਪਾਰਕ ਕੀਤੀ ਹੋਈ ਅਧਿਆਪਕ ਦੀ ਇੱਕ ਐਕਟਿਵਾ ਚੋਰੀ ਕਰ ਲਈ। ਦੋਵੇਂ ਚੋਰ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ। ਅਧਿਆਪਕ ਸ਼ਿਵਾਂਗੀ ਸੱਭਰਵਾਲ ਨੇ ਦੱਸਿਆ ਕਿ ਉਸ ਦੀ ਐਕਟਿਵਾ ਹਜੇ ਨਵੀਂ ਸੀ। ਉਹ IELTS ਦੇ ਵਿਦਿਆਰਥੀਆਂ ਨੂੰ ਕੋਚਿੰਗ ਦੇਣ ਦੇ ਲਈ ਸੈਂਟਰ ਆਈ ਸੀ। ਜਦੋਂ ਉਹ ਵਾਪਸ ਜਾਣ ਲੱਗੀ ਤਾਂ ਆਪਣੀ ਚੋਰੀ ਹੋਈ ਐਕਟਿਵਾ ਨੂੰ ਦੇਖ ਕੇ ਦੰਗ ਰਹਿ ਗਈ। ਸੀਸੀਟੀਵੀ ਕੈਮਰੇ ਦੇ ਵਿੱਚ ਜਾਂਚ ਕਰਨ ਤੇ ਪਤਾ ਲੱਗਾ ਕਿ ਦੋ ਐਕਟਿਵਾ ਚੋਰੀ ਕਰਦੇ ਹੋਏ ਦਿਖਾਈ ਦੇ ਰਹੇ ਹਨ। ਸੀਸੀਟੀਵੀ ਫੁਟੇਜ ਦੇ ਮੁਤਾਬਕ ਦੋਵਾਂ ਚੋਰਾਂ ਨੇ ਆਪਣੇ ਮੂੰਹ ਕੱਪੜੇ ਦੇ ਨਾਲ ਢੱਕੇ ਹੋਏ ਸਨ। ਮੁਲਜ਼ਮ ਵੱਖ-ਵੱਖ ਸਕੂਟਰੀਆਂ ਤੇ ਆਏ। ਚੋਰਾਂ ਨੇ ਐਕਟਿਵਾ ਦਾ ਤਾਲਾ ਖੋਲ੍ਹਣ ਦੇ ਲਈ ਕੁਝ ਚਾਬੀਆਂ ਦੀ ਵੀ ਵਰਤੋਂ ਕੀਤੀ। ਜਦੋਂ ਐਕਟਿਵਾ ਨਾ ਖੁੱਲ੍ਹੀ ਤਾਂ ਉਸ ਨੇ ਜ਼ਮੀਨ ਤੋਂ ਪੱਥਰ ਚੁੱਕ ਕੇ ਹੈਂਡਲ ਦਾ ਤਾਲਾ ਤੋੜ ਦਿੱਤਾ ਅਤੇ ਇਸ ਦੌਰਾਨ ਸਕੂਟਰੀ ਸਟਾਰਟ ਨਾ ਹੋਣ ਕਾਰਨ ਚੋਰ ਦੇ ਸਾਥੀ ਨੇ ਮਦਦ ਕੀਤੀ ਅਤੇ ਉਸ ਦੀ ਲੱਤ ਦੇ ਨਾਲ ਐਕਟਿਵਾ ਨੂੰ ਪਿੱਛੇ ਤੋਂ ਧੱਕਾ ਦਿੰਦੇ ਹੋਏ ਲੈ ਗਿਆ। ਉੱਥੇ ਇਸ ਸੰਬੰਧੀ ਥਾਣਾ ਮਾਡਲ ਟਾਊਨ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ। ਐਸਐਚਓ ਗੁਰਸ਼ਿੰਦਰ ਕੌਰ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਛਾਣ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਵਾਹਨ ਚੋਰ ਗਿਰੋਹ ਨੂੰ ਕਾਬੂ ਕਰ ਲਿਆ ਜਾਵੇਗਾ। Bureau report, SMZ News. Punjab ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਵਾਹਨ ਚੋਰ ਲਗਾਤਾਰ ਸਰਗਰਮ ਹਨ। ਹੁਣ ਦੋ ਚੋਰਾਂ ਨੇ ਮਾਡਲ ਟਾਊਨ ਇਲਾਕੇ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ IELTS ਸੈਂਟਰ ਦੇ ਬਾਹਰ ਪਾਰਕ ਕੀਤੀ ਹੋਈ ਅਧਿਆਪਕ ਦੀ ਇੱਕ ਐਕਟਿਵਾ ਚੋਰੀ ਕਰ ਲਈ। ਦੋਵੇਂ ਚੋਰ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ। ਅਧਿਆਪਕ ਸ਼ਿਵਾਂਗੀ ਸੱਭਰਵਾਲ ਨੇ ਦੱਸਿਆ ਕਿ ਉਸ ਦੀ ਐਕਟਿਵਾ ਹਜੇ ਨਵੀਂ ਸੀ। ਉਹ IELTS ਦੇ ਵਿਦਿਆਰਥੀਆਂ ਨੂੰ ਕੋਚਿੰਗ ਦੇਣ ਦੇ ਲਈ ਸੈਂਟਰ ਆਈ ਸੀ। ਜਦੋਂ ਉਹ ਵਾਪਸ ਜਾਣ ਲੱਗੀ ਤਾਂ ਆਪਣੀ ਚੋਰੀ ਹੋਈ ਐਕਟਿਵਾ ਨੂੰ ਦੇਖ ਕੇ ਦੰਗ ਰਹਿ ਗਈ। ਸੀਸੀਟੀਵੀ ਕੈਮਰੇ ਦੇ ਵਿੱਚ ਜਾਂਚ ਕਰਨ ਤੇ ਪਤਾ ਲੱਗਾ ਕਿ ਦੋ ਐਕਟਿਵਾ ਚੋਰੀ ਕਰਦੇ ਹੋਏ ਦਿਖਾਈ ਦੇ ਰਹੇ ਹਨ। ਸੀਸੀਟੀਵੀ ਫੁਟੇਜ ਦੇ ਮੁਤਾਬਕ ਦੋਵਾਂ ਚੋਰਾਂ ਨੇ ਆਪਣੇ ਮੂੰਹ ਕੱਪੜੇ ਦੇ ਨਾਲ ਢੱਕੇ ਹੋਏ ਸਨ। ਮੁਲਜ਼ਮ ਵੱਖ-ਵੱਖ ਸਕੂਟਰੀਆਂ ਤੇ ਆਏ। ਚੋਰਾਂ ਨੇ ਐਕਟਿਵਾ ਦਾ ਤਾਲਾ ਖੋਲ੍ਹਣ ਦੇ ਲਈ ਕੁਝ ਚਾਬੀਆਂ ਦੀ ਵੀ ਵਰਤੋਂ ਕੀਤੀ। ਜਦੋਂ ਐਕਟਿਵਾ ਨਾ ਖੁੱਲ੍ਹੀ ਤਾਂ ਉਸ ਨੇ ਜ਼ਮੀਨ ਤੋਂ ਪੱਥਰ ਚੁੱਕ ਕੇ ਹੈਂਡਲ ਦਾ ਤਾਲਾ ਤੋੜ ਦਿੱਤਾ ਅਤੇ ਇਸ ਦੌਰਾਨ ਸਕੂਟਰੀ ਸਟਾਰਟ ਨਾ ਹੋਣ ਕਾਰਨ ਚੋਰ ਦੇ ਸਾਥੀ ਨੇ ਮਦਦ ਕੀਤੀ ਅਤੇ ਉਸ ਦੀ ਲੱਤ ਦੇ ਨਾਲ ਐਕਟਿਵਾ ਨੂੰ ਪਿੱਛੇ ਤੋਂ ਧੱਕਾ ਦਿੰਦੇ ਹੋਏ ਲੈ ਗਿਆ। ਉੱਥੇ ਇਸ ਸੰਬੰਧੀ ਥਾਣਾ ਮਾਡਲ ਟਾਊਨ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ। ਐਸਐਚਓ ਗੁਰਸ਼ਿੰਦਰ ਕੌਰ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਛਾਣ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਵਾਹਨ ਚੋਰ ਗਿਰੋਹ ਨੂੰ ਕਾਬੂ ਕਰ ਲਿਆ ਜਾਵੇਗਾ। Bureau report, SMZ News.